ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਸਭ ਵਡਭਾਗੀ ਹੋ, ਜੋ ਕਿ ਨਿੱਤਾ ਪ੍ਰਤੀ ਦੀ ਤਰ੍ਹਾਂ ਅੱਜ ਵੀ ਦਾਸ ਪਾਸੋਂ ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ ਨੂੰ ਸਰਵਣ ਕਰ ਰਹੇ ਹੋ। ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਹੋਈ ਆ, ਦਾਸ ਨੂੰ ਹੁਕਮ ਹੋਇਆ ਹੈ ਕਿ ਮੈਂ ਆਪ ਜੀ ਦੇ ਨਾਲ ਦਾਰਿਦ ਦੇਖ ਸਭ ਕੋ ਹਸੈ, ਐਸੀ ਦਸਾ ਹਮਾਰੀ ਦੇ ਵਿਸ਼ੇ ਦੇ ਉੱਤੇ ਕੁਝ ਕੁ ਵਿਚਾਰਾਂ ਸਾਂਝੀਆਂ ਜਾਣ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਬਖਸ਼ੀ ਫਤਿਹ ਪ੍ਰਵਾਨ ਕਰੋ ਜੀ। ਮੇਰੇ ਇੱਕੋ ਵਾਰ ਕਹਿਣ ਤੇ ਸਾਰੀ ਸੰਗਤ ਬੜੇ ਅਦਬ ਸਤਿਕਾਰ ਦੇ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਗਾਂ ਵਾਲਿਓ, ਅੱਜ ਦਾ ਇਹ ਪਾਵਨ ਸ਼ਬਦ ਜਿਹੜਾ ਹੈ, ਇਹ ਭਗਤ ਰਵਿਦਾਸ ਜੀ ਦੀ ਪਾਵਨ ਰਚਨਾ ਤੋਂ ਉਚਾਰਨ ਕੀਤਾ ਹੋਇਆ ਬਿਲਾਵਲ ਰਾਗ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਮੁਬਾਰਕ ਅੰਕ 858 ਦੇ ਉੱਤੇ ਸੁਭਾਇਮਾਨ ਹੈ। ਅੱਜ ਦੇ ਇਸ ਪਾਵਨ ਸ਼ਬਦ ਦੇ ਵਿੱਚ ਸਤਿਗੁਰੂ ਪਾਤਸ਼ਾਹ ਜੀ ਸਾਨੂੰ ਸਮਝਾਉਂਦੇ ਹਨ। ਭਗਤ ਰਵਿਦਾਸ ਜੀ ਆਪਣੇ ਮੁਖਾਰਬਿੰਦ ਤੋਂ ਪਾਵਨ ਬਚਨ ਕਰਦੇ ਹਨ, ਦਾਰਿਦ ਦੇਖ ਸਭ ਕੋ ਹਸੈ, ਐਸੀ ਦਸਾ ਹਮਾਰੀ। ਦਾਰਿਦ ਤੋਂ ਭਾਵ ਹੁੰਦਾ ਹੈ ਗਰੀਬੀ। ਭਾਗਾਂ ਵਾਲੇ, ਜਦੋਂ ਅਸੀਂ ਆਪਣੇ ਇਰਦ ਗਿਰਦ ਨਜ਼ਰ ਮਾਰਦੇ ਹਾਂ, ਝਾਤ ਮਾਰਦੇ ਹਾਂ, ਤੇ ਸੰਸਾਰ ਦੇ ਵਿੱਚ ਸਾਨੂੰ ਦੋ ਤਰ੍ਹਾਂ ਦੇ ਲੋਕ ਦਿਖਾਈ ਦਿੰਦੇ ਨੇ। ਇੱਕ ਤਾਂ ਉਹ ਲੋਕ ਨੇ ਜਿਹੜੇ ਧਨਵੰਤ ਨੇ, ਧਨੀ ਨੇ, ਇੱਕ ਉਹ ਲੋਕ ਨੇ ਜਿਹੜੇ ਗਰੀਬ ਨੇ। ਪਹਿਲਾਂ ਇਸ ਦੇ ਉੱਤੇ ਆਪਾਂ ਵਿਚਾਰ ਕਰ ਲਈਏ ਕਿ ਅਸਲ ਦੇ ਵਿੱਚ ਗਰੀਬ ਕੌਣ ਹੈ ਤੇ ਅਮੀਰ ਕੌਣ ਹੈ। ਸੱਤਾ ਦੇ ਉੱਤੇ ਕਾਬਜ਼ ਲੋਕ, ਜਿਹੜੇ ਸੱਤਾ ਚਲਾਉਂਦੇ ਨੇ, ਜਿਹੜੇ ਧਨੀ ਲੋਕ ਨੇ, ਉਹ ਕੁਝ ਨਿਯਮ ਸੰਸਾਰ ਦੇ ਵਿੱਚ ਘੜਦੇ ਨੇ ਤੇ ਉਹਨਾਂ ਨਿਯਮਾਂ ਅਨੁਸਾਰ ਪੂਰੀ ਦੁਨੀਆ ਨੂੰ ਚਲਾਉਂਦੇ ਨੇ, ਕਿਉਂਕਿ ਉਹ ਸੱਤਾ ਦੇ ਉੱਤੇ ਕਾਬਜ਼ ਹੁੰਦੇ ਨੇ, ਉਹ ਧਨੀ ਨੇ। ਉਹ ਜੋ ਵੀ ਰੂਲ ਰੈਗੂਲੇਸ਼ਨ ਬਣਾਉਂਦੇ ਨੇ, ਜੋ ਵੀ ਕਾਨੂੰਨ ਘੜਦੇ ਨੇ, ਪੂਰਾ ਵਿਸ਼ਵ, ਪੂਰਾ ਸੰਸਾਰ ਉਹਨਾਂ ਨਿਯਮਾਂ ਅਨੁਸਾਰ ਜ਼ਿੰਦਗੀ ਬਤੀਤ ਕਰਦਾ ਹੈ। ਹੁਣ ਇੱਥੇ ਕੁਝ ਧਨੀ ਲੋਕ ਨੇ ਤੇ ਕੁਝ ਗਰੀਬ ਲੋਕ ਨੇ। ਧਨੀ ਲੋਕ ਜਦੋਂ ਚਾਹਣ ਗਰੀਬ ਲੋਕਾਂ ਕੋਲੋਂ ਆਪਣੀ ਮਨਮਰਜ਼ੀ ਅਨੁਸਾਰ ਕੰਮ ਕਰਾ ਸਕਦੇ ਨੇ, ਕਿਉਂਕਿ ਉਹ ਧਨੀ ਨੇ। ਸਮਾਜ ਵੀ ਜਿਹੜਾ ਹੈ, ਉਹ ਧਨੀ ਲੋਕਾਂ ਦੀ ਪ੍ਰਸ਼ੰਸਾ ਕਰਦਾ ਹੈ, ਧਨੀ ਲੋਕਾਂ ਦੀ ਚਾਕਰੀ ਕਰਦਾ ਹੈ। ਇੱਥੋਂ ਤੱਕ ਕਿ ਧਨੀ ਲੋਕਾਂ ਦੀ ਪੂਜਾ ਵੀ ਹੁੰਦੀ ਹੈ। ਧਨੀ ਲੋਕ ਆਪਣੇ ਆਪ ਨੂੰ ਸੰਸਾਰ ਦੇ ਵਿੱਚ ਇੱਕ ਉੱਤਮ ਤੇ ਵੱਡੀ ਸ਼ਖਸੀਅਤ ਦੇ ਰੂਪ ਦੇ ਵਿੱਚ ਸੰਸਾਰ ਦੇ ਵਿੱਚ ਆਪਣੇ ਆਪ ਨੂੰ ਪੇਸ਼ ਕਰਦੇ ਨੇ। ਦੂਜੇ ਪਾਸੇ ਗਰੀਬ ਤਬਕਾ ਜਿਹੜਾ ਹੈ, ਗਰੀਬ ਤਬਕਾ ਉਹ ਨੇ, ਕਈਆਂ ਕੋਲ ਤਾਂ ਰਹਿਣ ਦੇ ਲਈ ਛੱਤ ਨਹੀਂ ਤੇ ਕਈਆਂ ਕੋਲ ਖਾਣ ਦੇ ਲਈ ਭੋਜਨ ਨਹੀਂ ਤੇ ਕਈ ਵਸਤਰਾਂ ਤੋਂ ਵੀ ਬਹੁਤ ਦੂਰ ਨੇ, ਉਹਨਾਂ ਕੋਲ ਅੱਛੇ ਵਸਤਰ, ਸਰੀਰ ਨੂੰ ਢੱਕਣ ਲਈ ਵਸਤਰ ਵੀ ਨਹੀਂ ਨੇ। ਕਹਿੰਦੇ ਵੀ ਇਹੋ ਜਿਹੇ ਗਰੀਬ ਲੋਕਾਂ ਨੂੰ ਸੰਸਾਰ ਦੇ ਵਿੱਚ ਦੁਤਕਾਰਿਆ ਵੀ ਜਾਂਦਾ ਹੈ, ਉਹਨਾਂ ਦਾ ਅਪਮਾਨ ਵੀ ਕੀਤਾ ਜਾਂਦਾ ਹੈ ਤੇ ਉਹਨਾਂ ਨੂੰ ਉਹਨਾਂ ਦੀ ਦਸ਼ਾ ਕਰਕੇ, ਗਰੀਬੀ ਦਸ਼ਾ ਕਰਕੇ ਉਹਨਾਂ ਦਾ ਮਖੌਲ ਵੀ ਉਡਾਇਆ ਜਾਂਦਾ ਹੈ। ਕਿਉਂਕਿ ਅਮੀਰ ਲੋਕ ਇਹ ਸਮਝਦੇ ਨੇ ਕਿ ਜਿਹੜੀ ਰੱਬ ਦੀ ਕਿਰਪਾ ਹੈ, ਜਿਹੜੀ ਰੱਬ ਦੀ ਬਖਸ਼ਿਸ਼ ਹੈ, ਉਹ ਸਿਰਫ ਸਾਡੇ ਉੱਤੇ ਹੋਈ ਹੈ। ਸੰਸਾਰ ਦੇ ਉੱਤੇ ਰੱਬ ਨੇ ਸਾਡੇ ਉੱਤੇ ਬੜੀ ਕਿਰਪਾ ਕੀਤੀ ਕਿ ਸਾਨੂੰ ਰੱਬ ਨੇ ਧਨੀ ਬਣਾਇਆ ਹੈ। ਭਾਗਾਂ ਵਾਲਿਓ, ਪਰਮੇਸ਼ਵਰ ਦੀ ਜਿਹੜੀ ਬਖਸ਼ਿਸ਼ ਹੈ ਨਾ, ਜਿਹੜੀ ਕਿਰਪਾ ਹੈ, ਉਹ ਸਭ ਦੇ ਉੱਤੇ ਹੈ। ਇਸ ਸੰਸਾਰ ਦੇ ਉੱਤੇ ਭਾਵੇਂ ਕੋਈ ਜੀਅ ਹੈ, ਭਾਵੇਂ ਕੋਈ ਪਸ਼ੂ ਪੰਛੀ ਹੈ, ਕੁੱਤਾ ਹੈ, ਬਿੱਲੀ ਹੈ, ਖਰਗੋਸ਼ ਹੈ, ਹਿਰਨ ਹੈ, ਹਾਥੀ ਹੈ, ਕੋਈ ਵੀ ਹੈ, ਪੇੜ ਪੌਦੇ ਨੇ, ਸੂਰਜ ਚੰਦਰਮਾ ਨੇ, ਤਾਰੇ ਨੇ, ਆਕਾਸ਼ ਨੇ, ਪਤਾਲ ਨੇ, ਬ੍ਰਹਮੰਡ ਨੇ, ਘਾਹ ਹੈ, ਇਹ ਸਾਰਿਆਂ ਦੇ ਉੱਤੇ ਮਹਾਰਾਜ ਦੀ ਕਿਰਪਾ ਜਿਹੜੀ ਹੈ ਉਹ ਇੱਕ ਰਸ ਵਰਤ ਰਹੀ ਹੈ। ਭਾਵ ਕਿਸੇ ਦੇ ਨਾਲ ਮਹਾਰਾਜ ਨੇ ਭੇਦਭਾਵ ਨਹੀਂ ਕੀਤਾ। ਪਰ ਸਾਡੇ ਪਿਛਲੇ ਕੁਝ ਕਰਮਾਂ ਕਰਕੇ, ਸਾਡੇ ਪਿਛਲੇ ਸਮੇਂ ਦੇ ਵਿੱਚ ਜੋ ਅਸੀਂ ਮਾੜੇ ਕਰਮ ਕੀਤੇ ਨੇ, ਪਾਪ ਕਰਮ ਕੀਤੇ ਨੇ, ਉਹਨਾਂ ਕਰਕੇ ਸਾਡੀ ਜਿਹੜੀ ਹਾਲਤ ਇਸ ਸੰਸਾਰ ਦੇ ਵਿੱਚ ਆਉਣ ਤੋਂ ਬਾਅਦ ਸਾਡੀ ਜਿਹੜੀ ਹਾਲਤ ਹੈ ਉਹ ਖਸਤਾ ਹੋ ਜਾਂਦੀ ਹੈ, ਭਾਵ ਗਰੀਬੀ ਰੇਖਾ ਦੇ ਵਿੱਚ ਚਲੀ ਜਾਂਦੀ ਹੈ। ਹੁਣ ਧਿਆਨ ਦਿਓ, ਜ਼ਰੂਰੀ ਨਹੀਂ ਹੈ ਕਿ ਗਰੀਬ ਲੋਕਾਂ ਨੇ ਪਾਪ ਕੀਤੇ ਨੇ ਜਾਂ ਗਰੀਬ ਲੋਕ ਜਿਹੜੇ ਨੇ ਉਹਨਾਂ ਨੇ ਸੰਸਾਰ ਦੇ ਵਿੱਚ ਜੋ ਗਰੀਬੀ ਰੇਖਾ ਦੇ ਵਿੱਚ ਉਹ ਜ਼ਿੰਦਗੀ ਬਤੀਤ ਕਰ ਰਹੇ ਨੇ, ਉਹਨਾਂ ਦੇ ਕਰਮ ਮਾੜੇ ਸੀ ਤਾਂ ਕਰਕੇ ਉਹਨੂੰ ਗਰੀਬੀ ਮਿਲੀ ਹੈ। ਗਰੀਬੀ ਤਾਂ ਗਹਿਣਾ ਹੈ, ਗਰੀਬੀ ਰੱਬ ਦਾ ਮਿਲਾਪ ਹੈ। ਇੱਥੇ ਮਹਾਰਾਜ ਜੀ ਨੇ ਉਦਾਹਰਨ ਸੰਸਾਰ ਦੀ ਦਿੱਤੀ ਹੈ, ਸਮਝਾਇਆ ਮਨ ਨੂੰ ਹੈ। ਮਨ ਵੀ ਸਾਡਾ ਗਰੀਬ ਹੋ ਚੁੱਕਿਆ ਹੈ, ਮਨ ਗਰੀਬ ਹੋ ਚੁੱਕਿਆ ਹੈ। ਗਰੀਬ ਹੋਣ ਦਾ ਕਾਰਨ ਹੈ ਇਹ ਆਪਣੇ ਖਸਮ ਤੋਂ ਵਿਛੜ ਚੁੱਕਿਆ ਹੈ। ਖਸਮ ਤੋਂ ਵਿਛੜਨ ਕਾਰਨ ਇਹ ਜਿਹੜੀ ਜੀਵ ਰੂਪੀ ਇਸਤਰੀ ਹੈ ਨਾ, ਇਹ ਦੁਹਾਗਣ ਹੋ ਚੁੱਕੀ ਹੈ ਤੇ ਦੁੱਖਾਂ ਦੇ ਵਿੱਚ ਜ਼ਿੰਦਗੀ ਬਤੀਤ ਕਰ ਰਹੀ ਹੈ। ਦੁੱਖ ਇਸ ਨੂੰ ਕੌਣ ਦੇ ਰਿਹਾ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਦੀਆਂ ਆਸਾਵਾਂ, ਮਨਸਾਵਾਂ, ਇਹਦੇ ਫਿਕਰ, ਇਹਦੀ ਚਿੰਤਾ, ਇਹਦੇ ਮਨ ਦੇ ਵਿੱਚ ਉੱਠਣ ਵਾਲੇ ਖਿਆਲਾਤ, ਖੁਆਬ, ਖੁਆਇਸ਼ਾਂ, ਮਨੋਕਾਮਨਾਵਾਂ, ਇਹਦੀ ਮਨਵਿਰਤੀ ਇਹੋ ਜਿਹੀ ਬਣ ਗਈ ਹੈ ਕਿ ਇਸ ਨੂੰ ਆਪਣੇ ਆਪੇ ਦੀ ਪਹਿਚਾਣ ਨਹੀਂ ਰਹੀ। ਜੋ ਸਤਿਗੁਰੂ ਪਾਤਸ਼ਾਹ ਜੀ ਨੇ ਕਿਹਾ ਸੀ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਕਿ ਮਨ ਤੂੰ ਇੱਕ ਜੋਤ ਸਰੂਪ ਹੈ, ਤੂੰ ਪਿਛਲੇ ਜਾਮਿਆਂ ਦੇ ਵਿੱਚ ਪਤਾ ਨਹੀਂ ਕਿੰਨੀ ਕੁ ਜੂਨੀਆਂ ਭੋਗ ਕੇ ਤੈਨੂੰ ਇਹ ਜਾਮਾ ਮਿਲਿਆ ਹੈ, ਰੱਬ ਨੇ ਤੇਰੇ ਉੱਤੇ ਤਰਸ ਕੀਤਾ ਹੈ। ਤੂੰ ਬਹੁਤ ਮਿੰਨਤਾਂ ਕੀਤੀਆਂ ਨੇ ਮਹਾਰਾਜ ਜੀ ਕੋਲ ਇਹ ਸਰੀਰ ਪਾਉਣ ਲਈ, ਇਹ ਵੱਡੇ ਭਾਗ ਇਹ ਸਰੀਰ ਪਾਇਆ। ਹੁਣ ਦੇਖੋ, ਬਖਸ਼ਿਸ਼ ਇਹ ਹੈ, ਬਖਸ਼ਿਸ਼ ਅਮੀਰ ਗਰੀਬੀ ਦੇ ਵਿੱਚ ਨਹੀਂ ਵੀ ਅਮੀਰੀ ਗਰੀਬੀ ਹੀ ਬਖਸ਼ਿਸ਼ ਹੁੰਦੀ ਹੈ, ਨਹੀਂ ਭਾਗਾਂ ਵਾਲਿਓ। ਬਖਸ਼ਿਸ਼ ਹੈ ਇਹ ਕਿ ਸਾਨੂੰ ਸਾਡੇ ਵੱਡੇ ਭਾਗ ਸੀ, ਸਾਨੂੰ ਰੱਬ ਨੇ ਇਹ ਸਰੀਰ ਦਿੱਤਾ। ਕਿੰਨੀ ਵੱਡੀ ਬਖਸ਼ਿਸ਼ ਹੈ। ਜਿੱਥੇ ਮਹਾਰਾਜ ਨੇ ਇਹ ਸਾਨੂੰ ਸਰੀਰ ਦਿੱਤਾ, ਸਾਡੇ ਉੱਤੇ ਕਿਰਪਾ ਕੀਤੀ, ਤਰਸ ਆਇਆ ਮਹਾਰਾਜ ਜੀ ਨੂੰ, ਰਹਿਮਤ ਹੋਈ ਸਾਡੇ ਉੱਤੇ। ਤਰਸ ਪਿਆ, ਮਹਿ ਰਹਿਮਤ ਹੋਈ, ਸਤਿਗੁਰ ਸੱਜਣ ਮਿਲਿਆ। ਦੇਖੋ, ਕਮਾਲ ਦੀ ਗੱਲ ਤਾਂ ਇਹ ਹੋਈ, ਇਸੇ ਜਾਮੇ ਦੇ ਵਿੱਚ ਗੁਰੂ ਨੂੰ ਮਿਲਾ ਦਿੱਤਾ। ਹਾਜ਼ਰ ਨਾਜ਼ਰ ਗੁਰੂ, ਚਵਰ ਛੱਤਰ ਦੇ ਮਾਲਕ, ਦਸਾਂ ਪਾਤਸ਼ਾਹਾਂ ਦੀ ਜੋਤ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਡੇ ਹਾਜ਼ਰ ਨਾਜ਼ਰ ਗੁਰੂ ਨੇ। ਅਸੀਂ ਉਹਨਾਂ ਕੋਲ ਜੋ ਕੁਝ ਮੰਗਦੇ ਹਾਂ, ਉਹ ਰੱਬ ਸਾਨੂੰ ਦਿੰਦਾ ਹੈ। ਦਾਤਾਵਾਂ, ਪੈਸਾ, ਧਨ ਦੌਲਤ, ਜ਼ਮੀਨ ਜਾਇਦਾਦ, ਧੀ ਪੁੱਤਰ, ਕੁਟੰਬ, ਇਹ ਸਾਰਾ ਕੁਝ ਹੋਣਾ ਹੀ ਰੱਬ ਦੀ ਬਖਸ਼ਿਸ਼ ਨਹੀਂ। ਇਹ ਸਾਰਾ ਕੁਝ ਪ੍ਰਾਪਤ ਕਰਨ ਵਾਲਾ ਇਨਸਾਨ ਉਸ ਰੱਬ ਦਾ ਪਿਆਰਾ ਨਹੀਂ ਬਣ ਜਾਂਦਾ। ਰੱਬ ਦੇ ਪਿਆਰੇ ਉਹ ਹੁੰਦੇ ਨੇ ਜਿਨ੍ਹਾਂ ਦੀ ਸੁਰਤ, ਜਿਨ੍ਹਾਂ ਦਾ ਧਿਆਨ ਸਦੈਵ ਹਮੇਸ਼ਾ ਅੱਠੋਂ ਪਹਿਰ ਰੱਬ ਦੇ ਚਰਨਾਂ ਵਿੱਚ ਰਹਿੰਦਾ ਹੈ, ਰੱਬ ਦੇ ਨਾਲ ਜੁੜੇ ਰਹਿੰਦੇ ਨੇ। ਉਹ ਨੇ, ਉਹ ਮੂਰਤਾਂ ਨੇ, ਉਹ ਆਤਮਾਵਾਂ ਨੇ ਜਿਹੜੀ ਪਰਮਾਤਮਾ ਵਿੱਚ ਹਮੇਸ਼ਾ ਹੀ ਲੀਨ ਰਹਿੰਦੀਆਂ ਨੇ। ਇਹ ਨੇ ਧਨੀ। ਹੁਣ ਉਸ ਤੋਂ ਵਿਛੋੜਾ ਹੋ ਗਿਆ। ਉਸ ਤੋਂ ਵਿਛੜਨ ਦੇ ਕਾਰਨ ਸੱਤਾ ਦੇ ਵਿੱਚ ਜਿਵੇਂ ਬਾਹਰੀ ਤੌਰ ਤੋਂ ਵੱਡੇ ਲੋਕ ਕਾਬਜ਼ ਸੀ, ਉਹ ਜਿਵੇਂ ਹੁਕਮ ਕਰਦੇ ਸੀ, ਜਿਵੇਂ ਕੰਮ ਕਰਾਉਣਾ ਚਾਹੁੰਦੇ ਸੀ, ਜੋ ਕੁਝ ਉਹ ਕਰਨਾ ਚਾਹੁੰਦੇ ਸੀ, ਜੋ ਨਿਯਮ ਲਾਗੂ ਕਰਨਾ ਚਾਹੁੰਦੇ ਸੀ, ਉਹਨਾਂ ਨੇ ਕੀਤੇ। ਇਸੇ ਤਰ੍ਹਾਂ ਅੰਦਰ ਇੱਕ ਆਪਣਾ ਮਨ ਹੈ, ਉਹ ਗਰੀਬ ਹੈ। ਕਿਉਂ? ਪ੍ਰਭੂ ਪਰਮੇਸ਼ਵਰ ਤੋਂ ਵਿਛੜ ਗਿਆ ਹੈ। ਤੇ ਸੱਤਾ ਦੇ ਵਿੱਚ ਜਿਹੜੇ ਹਾਜ਼ਰ ਨੇ, ਉਹ ਕੌਣ ਨੇ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਵਾਸਨਾਵਾਂ, ਕਾਮ ਵਾਸਨਾਵਾਂ, ਇਹ ਸੱਤਾ ਦੇ ਉੱਤੇ ਕਾਬਜ਼ ਨੇ। ਜਦੋਂ ਸੱਤਾ ਦੇ ਉੱਤੇ ਕਾਬਜ਼ ਨੇ, ਇਹ ਜਿਸ ਤਰ੍ਹਾਂ ਆਰਡਰ ਕਰ ਰਹੇ ਨੇ ਮਨ ਦੇ ਉੱਤੇ, ਮਨ ਉਸੇ ਡਾਇਰੈਕਸ਼ਨ ਦੇ ਵਿੱਚ ਚੱਲ ਰਿਹਾ, ਉਸੀ ਦਿਸ਼ਾ ਵਿੱਚ ਉਹ ਆਪਣਾ ਕੰਮ ਕਰਦਾ ਪਿਆ ਹੈ। ਹੁਣ ਧਿਆਨ ਦਿਓ, ਕੋਈ ਗੁਰਮੁਖ ਸੱਜਣ ਆਇਆ, ਉਸ ਗੁਰਮੁਖ ਸੱਜਣ ਨੇ ਇਸ ਮਨ ਨੂੰ ਗਿਆਨ ਕਰਾਇਆ, ਆਭਾਸ ਕਰਾਇਆ। ਉਹ ਗੁਰੂ ਸੱਜਣ ਕੌਣ ਸੀ? ਤਰਸ ਪਿਆ ਮਹਿ ਰਹਿਮਤ ਹੋਈ, ਸਤਿਗੁਰ ਸੱਜਣ ਮਿਲਿਆ। ਉਹ ਸਤਿਗੁਰ ਸੱਜਣ ਸੀ, ਸਤਿਗੁਰ ਸੀ ਜੋ ਆਏ, ਜਿਨ੍ਹਾਂ ਨੇ ਇਸ ਜਾਮੇ ਵਿੱਚ ਆ ਕੇ, ਇਸ ਸਰੀਰ ਵਿੱਚ ਆ ਕੇ ਸਾਨੂੰ ਨਾਮ ਦੀ ਦਾਤ ਬਖਸ਼ੀ, ਸਾਨੂੰ ਆਪਣੇ ਆਪੇ ਦੀ ਪਹਿਚਾਣ ਕਰਾਈ। ਜਦੋਂ ਇਸ ਨੂੰ ਆਪਣੇ ਆਪੇ ਦੀ ਪਹਿਚਾਣ ਹੋਈ, ਪਹਿਲਾਂ ਕੀ ਸੀ? ਕੂਪ ਪਰਿਓ ਜੈਸੇ ਦਾਦਰਾ, ਕਛ ਦੇਸ ਵਿਦੇਸ ਨਾ ਬੂਝ। ਪਹਿਲਾਂ ਇੱਕ ਖੂਹ ਦਾ ਡੱਡੂ ਸੀ, ਦੂਜੇ ਡੱਡੂ ਨੇ ਆ ਕੇ ਇਸ ਨੂੰ ਦੱਸਿਆ, ਭਾਈ, ਤੂੰ ਅੰਦਰ ਹੀ ਖੂਹ ਦੇ ਵਿੱਚ ਰਹਿੰਦਾ, ਕਦੇ ਬਾਹਰ ਵੀ ਆਇਆ ਕਰ, ਬਾਹਰ ਵੀ ਬਹੁਤ ਕੁਛ ਹੈ ਦੇਖਣ ਲਾਇਕ, ਬਾਹਰ ਬਹੁਤ ਕੁਛ ਹੈ ਇਹੋ ਜਿਹਾ ਜੋ ਤੂੰ ਨਹੀਂ ਦੇਖਿਆ। ਹੁਣ ਖੂਹ ਦਾ ਡੱਡੂ, ਜਿਹਨੇ ਆਪਣਾ ਜੀਵਨ ਹੀ ਸਾਰਾ ਕੁਝ ਖੂਹ ਨੂੰ ਮੰਨ ਲਿਆ, ਸਭ ਕੁਝ ਉਸ ਨੂੰ ਮੰਨ ਕੇ ਬੈਠਿਆ। ਹੁਣ ਉਹਦੇ ਲਈ ਬਾਹਰ ਜਾਣਾ, ਖੂਹ ਤੋਂ ਬਾਹਰ ਜਾਣਾ ਮਤਲਬ ਕਿ ਜਿਵੇਂ ਮੌਤ ਹੈ, ਜਿਵੇਂ ਮੱਛੀ ਦਾ ਪਾਣੀ ਤੋਂ ਬਾਹਰ ਜਾਣਾ ਉਸਦੇ ਲਈ ਮੌਤ ਹੈ, ਇਸੇ ਤਰ੍ਹਾਂ ਜੀਵ ਰੂਪੀ ਆਤਮਾ ਦਾ ਸਤਸੰਗ ਤੋਂ ਬਗੈਰ, ਗੁਰੂ ਦੇ ਚਰਨਾਂ ਤੋਂ ਬਗੈਰ, ਗੁਰੂ ਦੀ ਸ਼ਰਨ ਤੋਂ ਬਗੈਰ ਜੀਵਾਤਮਾ ਦੀ ਮੌਤ ਹੈ, ਇਸ ਮਨ ਦੀ ਮੌਤ ਹੈ, ਇਸ ਆਤਮਾ ਦੀ ਮੌਤ ਹੈ। ਇਸੇ ਤਰ੍ਹਾਂ ਜਦੋਂ ਇਸ ਨੂੰ ਆਭਾਸ ਹੋਇਆ ਕਿ ਨਹੀਂ, ਮੈਂ ਤਾਂ ਬਹੁਤ ਧਨੀ ਹਾਂ, ਮੈਂ ਧਨਵੰਤ ਹਾਂ, ਮੇਰੇ ਬਜ਼ੁਰਗਾਂ ਨੇ ਮੈਨੂੰ ਇੱਕ ਅਮੋਲਕ ਦਾਤ ਦਿੱਤੀ ਹੈ, ਅਮੋਲਕ ਖਜ਼ਾਨਾ ਦਿੱਤਾ, ਅੰਮ੍ਰਿਤ ਨਾਮ ਨਿਰਮੋਲਕ ਹੀਰਾ ਗੁਰ ਦੀਨੋ ਮਨ ਤਾਨੀ, ਜਿਸ ਗੁਰੂ ਨੇ ਮੈਨੂੰ ਇੱਕ ਅੰਮ੍ਰਿਤ ਨਾਮ ਦਾ ਇੱਕ ਨਿਰਮੋਲਕ ਹੀਰਾ ਪੇਸ਼ ਕੀਤਾ ਹੈ। ਮੈਂ ਉਸ ਹੀਰੇ ਨੂੰ ਲੱਭਣਾ ਸੀ, ਪਾਉਣਾ ਸੀ। ਮੇਰਾ ਉਸ ਬਾਰੇ ਖਿਆਲ ਹੀ ਨਹੀਂ ਆਇਆ ਵੀ ਮੇਰੇ ਕੋਲ ਵੀ ਹੀਰਾ ਹੈ। ਕਈ ਸਾਲਾਂ ਤੋਂ ਉਹ ਐਵੇਂ ਹੀ ਪੜਿਆ ਪਿਆ ਪਿਆ, ਉੱਥੇ ਹੀ ਪਿਆ ਹੈ, ਉਸ ਨੂੰ ਮੈਂ ਕਦੇ ਵਰਤਿਆ ਹੀ ਨਹੀਂ, ਖਰਚਿਆ ਹੀ ਨਹੀਂ। ਫਿਰ ਇਸ ਨੂੰ ਅਕਲ ਆਈ, ਸੋਝੀ ਆਈ, ਇਸ ਨੇ ਨਾਮ ਸਿਮਰਨ ਸ਼ੁਰੂ ਕੀਤਾ, ਭਗਤੀ ਸ਼ੁਰੂ ਕੀਤੀ, ਪਰਮੇਸ਼ਵਰ ਨੂੰ ਅਰਾਧਿਆ। ਸਮਾਂ ਬੀਤਦਾ ਗਿਆ, ਅਰਾਧਨਾ ਕਰਦੇ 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 ਇੱਕ ਵਾਰੀ ਇਹੋ ਜਿਹੀ ਇਹਦੀ ਬਿਰਤੀ ਬਣ ਗਈ, ਜਿਹੜੇ ਸੱਤਾ 'ਤੇ ਕਾਬਜ ਲੋਕ ਸੀ ਨਾ, ਜਿਹੜੇ ਆਦੇਸ਼ ਕਰਦੇ ਸੀ, ਜਿਨ੍ਹਾਂ ਦੀ ਆਦੇਸ਼ਾਂ ਦੀ ਪਾਲਣਾ ਸਮੂਹ ਸੰਸਾਰ ਕਰਦਾ ਸੀ, ਇਹ ਸਗਲ ਸੰਸਾਰ ਕਰਦਾ ਸੀ, ਐਸੀ ਕਿਰਪਾ ਹੋਈ ਇਸ ਦਾਰਦ ਦੇ ਉੱਤੇ, ਇਸ ਗਰੀਬ ਦੇ ਉੱਤੇ, ਗਰੀਬ ਮਨ ਦੇ ਉੱਤੇ, ਇਹ ਧਨੀ ਹੋ ਗਿਆ। ਧਨੀ ਹੋਇਆ, ਇਹਦਾ ਰੁਤਬਾ ਵੀ ਉੱਚਾ ਹੋ ਗਿਆ। ਹੁਣ ਜਿਹੜਾ ਸੱਤਾ ਦੇ ਕਾਬਜ਼ ਸੀ ਲੋਕ, ਹੁਣ ਉਹ ਇਹਦੇ ਕੋਲ ਆਉਣ ਲੱਗੇ, ਇਹਦੇ ਕੋਲ ਆਈਡੀਆਸ ਮੰਗਣ ਲੱਗ ਪਏ, ਇਹਦੇ ਕੋਲ ਸਮਝਣ ਲੱਗ ਪਏ, ਇਹਦੇ ਦਰਵਾਜ਼ੇ 'ਤੇ ਆ ਕੇ ਨਤਮਸਤਕ ਹੋਣ ਲੱਗ ਪਏ। ਇਸੇ ਤਰ੍ਹਾਂ ਆਪਣਾ ਜਿਹੜਾ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ, ਇਸੇ ਤਰ੍ਹਾਂ ਸਰੀਰ ਜੋ ਬਾਹਰ ਕੁਛ ਸੰਸਾਰ ਵਿੱਚ ਵਰਤ ਰਿਹਾ ਨਾ, ਦੇਖੋ ਉਦਾਹਰਨ ਬਾਹਰ ਦੀ ਹੈ, ਸਮਝਾਇਆ ਮਨ ਨੂੰ ਹੈ, ਉਹੀ ਸਾਰਾ ਕੁਛ ਸਾਡੇ ਅੰਦਰ ਹੈ। ਜਦੋਂ ਦੇਖੋ ਖੇਡ ਸਮਝ ਆ ਜਾਵੇਗੀ ਨਾ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੇ। ਅੰਦਰ ਜੋ ਕੁਛ ਹੈ ਉਹ ਸੱਤਾ ਦੇ ਕਾਬਜ ਲੋਕ ਹੁਣ ਮਨ ਦੀ ਸੁਣਦੇ ਨੇ। ਹੁਣ ਮਨ ਜੋ ਉਹਨਾਂ ਕੋਲ ਕੰਮ ਕਰਾਉਣਾ ਚਾਹੁੰਦਾ, ਜਿਵੇਂ ਉਹਨੂੰ ਚਲਾਉਣਾ ਚਾਹੁੰਦਾ, ਹੁਣ ਇਹ ਆਪਣੀ ਰਾਏ ਤਾਂ ਦੇਖੋ, ਦੋ ਪੱਖ ਹੋਣ, ਪਹਿਲਾ ਪੱਖ ਤੇ ਦੂਜਾ ਪੱਖ, ਰਾਏ ਦੋਨੋਂ ਪੱਖ ਰੱਖਦੇ ਨੇ। ਮੰਨਣ ਵਾਲਾ ਕੌਣ ਹੈ? ਜਿਹਦੇ ਕੋਲ ਪਾਵਰ ਹੋਵੇਗੀ, ਜਿਹਦੇ ਕੋਲ ਧਨ ਹੋਵੇਗਾ, ਜਿਹਦੇ ਆਈਡੀਆਸ, ਜਿਹਦੇ ਕੋਲ ਵੱਧ ਤੋਂ ਵੱਧ ਜ਼ਿਆਦਾ ਲੋਕ ਉਹਦੇ ਨਾਲ ਹੋਣਗੇ, ਜੁੜੇ ਹੋਣਗੇ, ਠੀਕ ਹੈ, ਉਹਦੀ ਸੰਸਾਰ ਜਿਹੜੀ ਹੈ ਉਹ ਮੰਨਦਾ ਹੈ। ਇਸੇ ਤਰ੍ਹਾਂ ਜਦੋਂ ਮਨ ਦੇ ਵਿੱਚ ਇੱਕ ਅਨਮੋਲਕ ਨਿਰਮੋਲਕ ਹੀਰਾ ਆ ਗਿਆ, ਜਿਹਦੀ ਕੀਮਤ ਕੋਈ ਅਦਾ ਨਹੀਂ ਕਰ ਸਕਦਾ, ਸਭ ਧਨ, ਸਭ ਦੌਲਤ, ਸਾਰਾ ਕੁਟੁੰਬ ਪਰਿਵਾਰ ਫਿੱਕੇ ਪੈ ਜਾਂਦੇ ਨੇ ਇਸ ਧਨ ਦੇ ਅੱਗੇ। ਜਦੋਂ ਇਹ ਆਇਆ ਅੰਮ੍ਰਿਤ ਨਾਮ ਨਿਰਮੋਲਕ ਹੀਰਾ, ਗੁਰ ਦੀਨੋ ਮਨ ਧਾਨੀ, ਡਿਗੇ ਨਾ ਡੋਲੈ, ਦ੍ਰਿੜ ਕਰ ਰਹਿਓ, ਪੂਰਨ ਹੋਏ ਤ੍ਰਿਪਤਾਨੀ। ਹੁਣ ਇਸ ਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਇੰਨਾ ਧਨੀ ਹੋ ਗਿਆ ਸੀ।
ਤੇ ਕਿਸੇ ਦੀ ਮੁਹਤਾਜੀ ਦੀ ਲੋੜ ਨਹੀਂ ਸੀ, ਕਿਸੇ ਸੇਵਾ ਭਾਵਨਾ ਦੀ ਲੋੜ ਨਹੀਂ ਸੀ, ਨਾ ਕਿਸੇ ਦੇ ਡੁਲਾਣ ਨਾਲ ਡਿੱਗਣ ਵਾਲਾ ਸੀ, ਨਾ ਕੋਈ ਇਸ ਨੂੰ ਹਿਲਾ ਸਕਦਾ ਸੀ। ਫਿਰ ਕੀ ਹੋਇਆ? ਜਦੋਂ ਇਸ ਨੂੰ ਆਪਣੇ ਆਪੇ ਦੀ ਪਹਿਚਾਣ ਹੋਈ ਤੇ ਰੱਬ ਦੀ ਕਿਰਪਾ ਸਦਕਾ ਰੱਬ ਨੇ ਇਹਦੇ ਉੱਤੇ ਕਿਰਪਾ ਕੀਤੀ, ਇਹਨੂੰ ਆਪਣੇ ਆਪੇ ਦੀ ਪਹਿਚਾਣ ਕਰਾਈ। ਫਿਰ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਅਸਟ ਦਸਾ ਸਿਧ ਕਰ ਤਲੇ ਸਭ ਕਿਰਪਾ ਤੁਮਾਰੀ। ਤਲੀ ਦੇ ਉੱਤੇ ਰੱਖ ਦਿੱਤੀਆਂ 18 ਸਿੱਧੀਆਂ। ਅਸ਼ਟ ਤੋਂ ਭਾਵ 8, 10 ਤੋਂ ਭਾਵ 10, 10 ਪਲੱਸ 8, 18, 18 ਸਿੱਧੀਆਂ ਦਾ ਮਾਲਕ ਬਣਾ ਦਿੱਤਾ ਇਸ ਨੂੰ। ਹੁਣ ਜਿਹਦੇ ਕੋਲ 18 ਸਿੱਧੀਆਂ ਹੋਣ, ਉਹਨੂੰ ਕੀ ਪਰਵਾਹ? ਸਾਰਾ ਸੰਸਾਰ ਉਹਦੇ ਵਸ ਵਿੱਚ ਹੈ। ਸੰਸਾਰ ਤੋਂ ਭਾਵ ਇਹ ਜਿਹੜਾ ਮਨ ਹੈ, ਇੱਕ ਸ਼ਹਿਰ ਹੈ, ਇੱਕ ਪਿੰਡ ਹੈ। ਪਿੱਛੇ ਪਤਾ ਨਹੀਂ ਕਿੰਨੇ ਕੁ ਪਿੰਡ ਆਪਾਂ ਤੈਅ ਕਰਕੇ ਆਏ ਹਾਂ। ਇੱਕ ਦੇਸ਼ ਤੋਂ ਦੂਜੇ ਦੇਸ਼ ਵਿੱਚ ਜਾਣ ਦੇ ਲਈ ਸਾਨੂੰ ਪਤਾ ਨਹੀਂ ਕਿੰਨੇ ਕੁ ਸ਼ਹਿਰ, ਕਿੰਨੇ ਪਿੰਡ ਪਾਰ ਕਰਕੇ ਜਾਣਾ ਪੈਂਦਾ ਹੈ। ਕਿੰਨੀ ਭੂਮੀਆਂ ਨੂੰ ਪਾਰ ਕਰਕੇ, ਕਿੰਨੇ ਜ਼ਮੀਨਾਂ ਨੂੰ ਤੈਅ ਕਰਕੇ ਸਾਨੂੰ ਵੱਖਰੇ ਦੇਸ਼ ਵਿੱਚ ਜਾਣਾ ਪੈਂਦਾ। ਇਸੇ ਤਰ੍ਹਾਂ ਇਹ ਇੱਕ ਸ਼ਹਿਰ ਵੀ ਹੈ, ਜ਼ਮੀਨ ਵੀ ਹੈ, ਇੱਕ ਪਿੰਡ ਵੀ ਹੈ। ਭਾਗਾਂ ਵਾਲਿਓ, ਧਿਆਨ ਦਿਓ, ਜਦੋਂ ਇਸ ਨੂੰ ਆਪਣੇ ਆਪੇ ਦੀ ਪਹਿਚਾਣ ਹੋਈ, ਪਿੰਡਾਂ ਵਿੱਚੋਂ ਨਿਕਲਦੇ ਨਿਕਲਦੇ ਅਖੀਰਲੇ ਪਿੰਡ, ਜਦੋਂ ਆਪਣੇ ਅਸਲ ਸਥਾਨ 'ਤੇ ਪਹੁੰਚਿਆ, ਉੱਥੇ ਰਹਿ ਕੇ ਇਸ ਨੇ ਕੰਮ ਕੀਤਾ, ਭਾਵ ਕਿ ਨਾਮ ਸਿਮਰਨ ਕੀਤਾ। ਫਿਰ ਇਸ ਨੂੰ ਸੋਝੀ ਆਈ ਵੀ ਇੱਕ ਇਸੀ ਸਰੀਰ ਦੇ ਵਿੱਚ ਇੱਕ ਇਹੋ ਜਿਹਾ ਸਥਾਨ ਹੈ ਜਿੱਥੇ ਜਾ ਕੇ ਬੇਗਮਪੁਰਾ ਸ਼ਹਿਰ ਕੋ ਨਾਉ, ਦੁਖ ਅੰਦੋਹ ਨਹੀਂ ਤੈਂ ਠਾਉ, ਨਾ ਤਸ਼ਵੀਸ਼ ਖਿਰਾਜ ਨਾ ਮਾਲ, ਖੋਪ ਨਾ ਕਤੈ ਨਾ ਤਰਸ ਰੁਆਲ, ਅਬ ਮੋਹਿ ਖੂਬ ਵਤਨ ਗਹਿ ਪਾਈ, ਊਹਾਂ ਖੈਰ ਸਦਾ ਮੇਰੇ ਭਾਈ। ਕਾਇਮ ਦਾਇਮ ਸਦਾ ਪਾਤਸ਼ਾਹੀ, ਦੋਮ ਨ ਛੇਮ ਏਕ ਸੁਆਈ, ਆਵਾਦਾਨ ਸਦਾ ਮਸਰੂਰ, ਊਹਾਂ ਗਣੀ ਬਸੇ ਮਾਮੂਰ, ਤਿਉ ਤਿਉ ਸੈਲ ਕਰੇ ਜਿਉ ਪਾਵੇ, ਮਹਿਰਮ ਮਹਿਲ ਨਾ ਕੋ ਅਟਕਾਵੇ। ਉੱਥੇ ਜਾ ਕੇ ਇਸ ਨੂੰ ਸਮਝ ਆਈ ਕਿ ਇੱਕ ਕਾਇਮ ਦਾਇਮ ਸਦਾ ਪਾਤਸ਼ਾਹੀ ਹੈ ਜੋ ਹਮੇਸ਼ਾ ਸਥਿਰ ਹੈ। ਜਿਸ ਕੋਲ ਇਹ ਖਜ਼ਾਨਾ ਆ ਜਾਂਦਾ, ਉਹਦੀ ਪਾਤਸ਼ਾਹੀ ਕਦੇ ਡੋਲਣ ਵਾਲੀ ਨਹੀਂ ਹੁੰਦੀ। ਉੱਥੇ ਕਿਸੇ ਦੀ ਮੁਹਤਾਜੀ ਨਹੀਂ ਕਰਨੀ, ਪਰ ਸਾਰੇ ਲੋਕ ਧਨੀ ਨੇ, ਸਾਰੇ ਹੀ ਰੱਬ ਦੇ ਮਾਰਗ ਉੱਤੇ ਤੁਰੇ ਹੋਏ ਨੇ। ਉਹ ਸਥਾਨ ਇਸ ਨੂੰ ਮਿਲ ਗਿਆ, ਪ੍ਰਾਪਤ ਹੋ ਗਿਆ। ਅਸ਼ਟ ਦਸਾ ਸਿਧ ਕਰ ਤਲੇ ਸਭ ਕਿਰਪਾ ਤੁਮਾਰੀਆਂ, 18 ਰਿੱਧੀਆਂ ਸਿੱਧੀਆਂ ਅੱਗੇ ਪਿੱਛੇ ਤੁਰਨ ਲੱਗ ਪਈਆਂ, ਜਿਨ੍ਹਾਂ ਨੂੰ ਪਾਉਣ ਦੇ ਲਈ ਜੋਗੀ, ਬੜੇ ਬੜੇ ਮਹਾਂਪੁਰਖ ਤਰਲੇ ਮਿੰਨਤਾਂ ਲੈਂਦੇ ਨੇ ਨਾ, ਉਹ ਇਹਦੇ ਪਿੱਛੇ ਪਿੱਛੇ ਤੁਰ ਪਈਆਂ, ਹਰੀ ਨਾਮ, ਹਰੀ ਨਾਮ, ਹਰੀ ਨਾਮ ਦੇ ਪਿੱਛੇ ਪਿੱਛੇ ਤੁਰ ਪਈਆਂ ਸਾਰੀਆਂ। ਉਸ ਸਾਧੂ ਜਨ, ਉਸ ਆਤਮਾ ਦੇ ਪਿੱਛੇ ਪਿੱਛੇ ਤੁਰ ਪਈਆਂ, ਜਿਹੜੀ ਆਤਮਾ ਪਰਮਾਤਮਾ ਦੇ ਵਿੱਚ ਲੀਨ ਹੋ ਗਈ ਹੈ। ਹੁਣ ਧਿਆਨ ਦਿਓ ਤੁਸੀਂ, ਮੇਰੀ ਗੱਲ ਦਾ ਜਵਾਬ ਧਿਆਨ ਨਾਲ ਸੁਣਿਓ। ਕਹਿੰਦੇ ਫਿਰ ਮਹਾਰਾਜ ਜੀ ਨੇ ਜਦੋਂ ਇਸ ਤੋਂ ਬਖਸ਼ਿਸ਼ ਕੀਤੀ ਤੇ ਇਸ ਨੇ ਫਿਰ ਮਹਾਰਾਜ ਨੂੰ ਇੱਕ ਗੱਲ ਕਹੀ, ਮਹਾਰਾਜ ਅੱਗੇ ਬੇਨਤੀ ਵੀ ਕੀਤੀ ਕਿ ਮਹਾਰਾਜ ਜੀ, ਬੇਸ਼ੱਕ ਮੇਰੇ ਕੋਲ ਸਭ ਕੁਛ ਹੈ ਆਪ ਜੀ ਦਾ ਦਿੱਤਾ ਹੋਇਆ, ਆਪ ਜੀ ਨੇ ਮੈਨੂੰ ਉਹ ਧਨ ਦਿੱਤਾ ਹੈ ਜੋ ਸੰਸਾਰ ਦੇ ਲੋਕਾਂ ਕੋਲ ਨਹੀਂ। ਸੰਸਾਰ ਦੇ ਲੋਕਾਂ ਕੋਲ ਧਨ ਹੈ, ਜ਼ਮੀਨ ਹੈ, ਜਾਇਦਾਦ ਹੈ, ਗੱਡੀਆਂ, ਜਾਇਦਾਦ, ਸਭ ਕੁਛ ਹੈ, ਪੁੱਤਰ ਨੇ, ਧੀ ਨੇ, ਕੁਟੰਬ ਹੈ, ਪਰਿਵਾਰ ਹੈ, ਪਰ ਜੋ ਧਨ ਆਪ ਜੀ ਨੇ ਮੈਨੂੰ ਦਿੱਤਾ ਹੈ, ਇਸ ਸੰਸਾਰ ਦੇ ਲੋਕੀ ਇਸ ਬਾਰੇ ਗਿਆਨ ਨਹੀਂ ਰੱਖਦੇ। ਇਸ ਧਨ ਨੂੰ ਪਾਉਣ ਦੇ ਲਈ ਉਹਨਾਂ ਕੋਲ ਸਮਾਂ ਨਹੀਂ, ਇਸ ਧਨ ਨੂੰ ਪਾਉਣ ਦੇ ਲਈ ਉਹਨਾਂ ਕੋਲ ਆਪਣੇ ਘਰ ਦੇ ਵਿੱਚ ਜਗ੍ਹਾ ਨਹੀਂ, ਇਸ ਧਨ ਨੂੰ ਪਾਉਣ ਦੇ ਲਈ ਉਹ ਕੁਝ ਯਤਨ ਨਹੀਂ ਕਰਦੇ, ਕਿਉਂਕਿ ਇਸ ਧਨ ਨੂੰ ਪਾਉਣ ਦੇ ਨਾਲ ਉਹਨਾਂ ਨੂੰ ਬਹੁਤ ਤਕਲੀਫ ਹੁੰਦੀ ਹੈ। ਕਿਉਂਕਿ ਇਹ ਜਿਹੜਾ ਧਨ ਹੈ ਨਾ, ਇਹ ਸਭ ਤੋਂ ਪਹਿਲਾਂ ਆਪਣੇ ਆਪ ਦੀ ਪਛਾਣ ਕਰਦਾ। ਜਦੋਂ ਆਪਣੇ ਆਪ ਦੀ ਪਛਾਣ ਕਰਦਾ, ਆਪਣੀਆਂ ਕਮੀਆਂ, ਆਪਣੇ ਅੰਦਰ ਲੁਕੇ ਐਬਾਂ ਨੂੰ, ਅਨਿਕ ਪੜਦੇ ਮੈਂ ਪਰਦਾ ਸੰਗ ਫਾਕੈ, ਚਿੱਤਰਗੁਪਤ ਜਬ ਲੇਖਾ ਮੰਗੇ, ਤਬ ਕੌਣ ਪੜਦਾ ਤੇਰਾ ਢਾਕੇ। ਕਹਿੰਦੇ ਵੀ ਜਦੋਂ ਧਰਮਰਾਜ ਦੀ ਕਚਹਿਰੀ ਵਿੱਚ ਅਸੀਂ ਜਾਵਾਂ, ਧਰਮਰਾਜ ਜਬ ਲੇਖਾ ਮੰਗੇ, ਕਿਆ ਮੁਖ ਲੈ ਕੇ ਜਾਏਗਾ? ਜਦੋਂ ਉਸਨੇ ਜਦੋਂ ਸਾਡੇ ਤੋਂ ਪ੍ਰਸ਼ਨ ਜਵਾਬ ਉੱਤਰ ਕੀਤੇ ਤੇ ਅਸੀਂ ਕੀ ਆਨਸਰ ਦੇਵਾਂਗੇ ਉੱਥੇ, ਕੀ ਮੂੰਹ ਦਿਖਾਵਾਂਗੇ ਭਾਗਾਂ ਵਾਲੇ? ਹੁਣ ਸਤਿਗੁਰੂ ਪਾਤਸ਼ਾਹ ਜੀ ਸਾਨੂੰ ਸਮਝਾਉਂਦੇ ਨੇ, ਕਹਿੰਦੇ ਬਈ ਦਾਰਿਦ ਦੇਖ ਸਭ ਕੋ ਹਸੇ, ਐਸੀ ਦਸਾ ਹਮਾਰੀ, ਅਸ਼ਟ ਦਸਾ ਸਿਧ ਕਰ ਤਲੇ, ਸਭ ਕਿਰਪਾ ਤੁਮਾਰੀ। ਤੂੰ ਜਾਣਤ ਮੈਂ ਕਿਛ ਨਹੀਂ। ਦੇਖੋ ਕਿੰਨੀ ਵਡਿਆਈ ਹੈ। ਸਭ ਕੁਝ ਹੁੰਦਿਆਂ ਹੋਇਆਂ ਵੀ ਫਿਰ ਵੀ ਕੀ ਕਹਿੰਦਾ, ਤੂੰ ਜਾਣਤ ਮੈਂ ਕਿਛ ਨਹੀਂ, ਭਵ ਖੰਡਨ ਰਾਮ। ਸੰਸਾਰ ਸਮੁੰਦਰ ਤੋਂ ਲੰਘਾਉਣ ਵਾਲੇ, ਜਨਮ ਮਰਨ ਤੋਂ ਮੁਕਤ ਕਰਾਉਣ ਵਾਲੇ, ਤੂੰ ਸਭ ਕੁਝ ਜਾਣਦਾ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਤੇਰੇ ਤੋਂ ਕੁਝ ਲੁਕਿਆ ਹੈ? ਕਿੰਨਾ ਮਨੁੱਖ ਸਿਆਣਾ ਬਣ ਜਾਵੇ, ਚਤੁਰ ਬਣ ਜਾਵੇ, ਚਲਾਕ ਹੋ ਜਾਵੇ, ਕੁਲ ਉੱਚੀ ਹੋ ਜਾਵੇ, ਪਰ ਜੇ ਨਾਮ ਨਹੀਂ ਤੇ ਸਮਝੋ ਮਰਿਆ ਹੋਇਆ ਹੈ। ਅਸ ਸੁੰਦਰ ਕੁਲੀਨ ਚਤੁਰ ਮੁਖ ਗਿਆਨੀ ਧਨਵੰਤ, ਮਿਰਤਕ ਕਹੀਏ ਨਾਨਕਾ ਜਿਹ ਪ੍ਰੀਤ ਨਹੀਂ ਭਗਵੰਤ। ਇਸ ਲਈ ਭਾਗਾਂ ਵਾਲੇ ਮਹਾਰਾਜਾ, ਤੂੰ ਜਾਣਤ ਮੈਂ ਕਿਛ ਨਹੀਂ, ਸਭ ਕਿਛ ਤੇਰਾ ਰਾਮ। ਇਹ ਸਭ ਕੁਝ ਤੇਰਾ ਕੀਤਾ ਹੋਇਆ। ਦਾਰਿਦ ਦੇਖ ਸਭ ਕੋ ਹਸੈ, ਐਸੀ ਦਸਾ ਹਮਾਰੀ, ਅਸ਼ਟ ਦਸਾ ਸਿਧ ਕਰ ਤਲੇ, ਸਭ ਕਿਰਪਾ ਤੁਮਾਰੀ। ਤੂੰ ਜਾਣਤ ਮੈਂ ਕਿਛ ਨਹੀਂ, ਭਵ ਖੰਡਨ ਰਾਮ। ਜਨਮ ਮਰਨ ਤੋਂ ਮੁਕਤ ਕਰਨ ਵਾਲਾ ਤੂੰ ਹੈ ਰੱਬਾ। ਫਿਰ ਜਿਹੜਾ ਜਨਮ ਮਰਨ ਤੋਂ ਸਾਨੂੰ ਮੁਕਤ ਕਰਨ ਵਾਲਾ ਹੈ, ਉਹ ਜਿਹੜਾ ਅਕਾਲ ਪੁਰਖ ਹੈ, ਅਨੰਤ ਹੈ, ਜਿਸ ਦੇ ਵਿੱਚੋਂ ਸਾਡੀ ਸਾਰਿਆਂ ਦੀ ਰਚਨਾ ਹੋਈ ਹੈ। ਭਗਤ ਕਬੀਰ ਜੀ ਇੱਕ ਥਾਂ ਕਹਿੰਦੇ ਨੇ, ਕਹੋ ਕਬੀਰ ਇਹ ਰਾਮ ਕੀ ਅੰਸ਼। ਵੀ ਇਹ ਜਿਹੜੇ ਆਪਾਂ ਜਿੰਨੇ ਵੀ ਜੀਵ ਜੰਤੂ, ਜਿੰਨੇ ਵੀ ਅਸੀਂ ਮਨੁੱਖ ਨੇ, ਸਾਰੇ ਜੋ ਸੰਸਾਰ ਦੇ ਵਿੱਚ ਦਿਸਦਾ ਅਣਦਿਸਦਾ ਰੂਪ ਹੈ ਨਾ, ਉਹ ਸਭ ਉਸ ਪਰਮੇਸ਼ਵਰ ਦਾ ਹੀ ਰੂਪ ਹੈ। ਪਰਮੇਸ਼ਵਰ ਇੱਕ ਆਵਾਜ਼ ਹੈ, ਸ਼ਬਦ ਹੈ। ਸ਼ਬਦ ਦੀ ਖੋਜ ਕਰਨ, ਜਿਸ ਨੇ ਸ਼ਬਦ ਦੀ ਖੋਜ ਕਰ ਲਈ, ਸ਼ਬਦ ਨੂੰ ਆਪਣੇ ਮਨ ਵਿੱਚ ਵਸਾ ਲਿਆ, ਉਸਨੇ ਸਭ ਕੁਝ ਪਾ ਲਿਆ। ਇੱਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਾ ਆਵਾ। ਉਹ ਫਿਰ ਮੁੜ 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 ਕੇ ਜਨਮ ਮਰਨ ਦੇ ਚੱਕਰਾਂ ਵਿੱਚ ਨਹੀਂ ਪੈਂਦਾ, ਜੂਨੀਆਂ ਵਿੱਚ ਨਹੀਂ ਪੈਂਦਾ। ਇਸ ਲਈ ਇਸ ਜਾਮਾ ਮਿਲਿਆ ਹੈ, ਮੁਕਤ ਹੋਣ ਵਾਸਤੇ ਮਿਲਿਆ ਜਾਮਾ। ਇਸ ਨੂੰ ਤੁਸੀਂ ਅੱਜ ਸਮਝ ਲਓ, ਭਾਵੇਂ ਫੇਰ ਸਮਝ ਲਿਓ, ਸਮਝਣਾ ਤਾਂ ਪਵੇਗਾ, ਮੁਕਤੀ ਨਹੀਂ ਇਹਦੇ ਬਿਨਾਂ। ਇਸ ਲਈ ਭਾਗਾਂ ਵਾਲਿਓ, ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਦਾਰਿਦ ਦੇਖ ਸਭ ਕੋ ਹਸੇ, ਐਸੀ ਦਸਾ ਹਮਾਰੀ। ਅਸਟ ਦਸਾ ਸਿਧ ਕਰ ਤਲੇ, ਸਭ ਕਿਰਪਾ ਤੁਮਾਰੀ। ਤੂੰ ਜਾਣਤ ਮੈਂ ਕਿਛ ਨਹੀਂ, ਭਵ ਖੰਡਨ ਨਾਮ। ਸਰਬ ਜੀ ਸਰਨਾਗਤੀ, ਪ੍ਰਭ ਪੂਰਨ ਕਾਮ। ਸਾਰੇ ਜੀ ਤੇਰੇ ਅੰਦਰ ਨੇ, ਤੇਰੇ ਹੁਕਮ ਵਿੱਚ ਨੇ। ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਇ। ਪੂਰਨ ਕਾਮ, ਸਾਰਿਆਂ ਦੇ ਕੰਮ ਕਾਜ ਨੂੰ ਕਰਨ ਵਾਲਾ, ਸਭ ਦੀ ਫਿਕਰ ਕਰਨ ਵਾਲਾ, ਸਭ ਨੂੰ ਰੋਜੀ ਦੇਣ ਵਾਲਾ, ਸਾਰਿਆਂ ਦੇ ਕਾਜ ਰਾਸ ਕਰਨ ਵਾਲਾ, ਦੁੱਖ ਸੁੱਖ ਦਾ ਮਾਲਕ, ਹਸੀ ਗਮੀ ਦਾ ਮਾਲਕ, ਉਹ ਪਰਮੇਸ਼ਵਰ ਆਪ ਹੈ ਭਾਗਾਂ ਵਾਲਿਓ। ਇਹੋ ਜਿਹਾ ਸੰਸਾਰ ਦੇ ਉੱਤੇ ਕੁਝ ਨਹੀਂ ਹੈ ਜੋ ਉਸ ਦੇ ਹੁਕਮ ਤੋਂ ਬਿਨਾਂ ਹੋ ਰਿਹਾ ਹੋਵੇ। ਉਸ ਦੀ ਰਜ਼ਾ ਵਿੱਚ ਆਪਾਂ ਸਾਰੇ ਕੰਮ ਕਰ ਰਹੇ ਹਾਂ। ਪਰ ਜਦੋਂ ਅਸੀਂ ਨਿਯਮ ਤੋੜਦੇ ਹਾਂ ਨਾ, ਤੇ ਕਾਨੂੰਨ ਵੱਲੋਂ ਸਾਨੂੰ ਸਖਤ ਸਜ਼ਾ ਮਿਲਦੀ ਹੈ। ਇਸੇ ਤਰ੍ਹਾਂ ਜਦੋਂ ਅਸੀਂ ਗੁਰੂ ਪਾਤਸ਼ਾਹ ਦੇ ਹੁਕਮ ਅਨੁਸਾਰ ਜੀਵਨ ਨਹੀਂ ਨਾ ਜਿਉਂਦੇ, ਉਹਦੀ ਰਜ਼ਾ ਵਿੱਚ ਨਹੀਂ ਤੁਰਦੇ, ਤੇ ਸਾਨੂੰ ਵੀ ਦੁੱਖ ਸੁੱਖ ਭੋਗਣੇ ਪੈਂਦੇ ਨੇ। ਇਹ ਕਾਰਨ ਹੈ ਦੁੱਖਾਂ ਸੁੱਖਾਂ ਦਾ। ਹੁਣ ਸਤਿਗੁਰੂ ਪਾਤਸ਼ਾਹ ਜੀ ਸਾਨੂੰ ਸਮਝਾਉਂਦੇ ਨੇ ਵੀ ਜਿਨ੍ਹਾਂ ਦੇ ਅੰਦਰ ਰਾਮ ਨਾਮ ਵਸ ਜਾਂਦਾ, ਇਹੋ ਜਿਹਾ ਨਹੀਂ ਵੀ ਉਹਨਾਂ ਦੀ ਜ਼ਿੰਦਗੀ 'ਚ ਦੁੱਖ ਤਕਲੀਫ ਆਉਂਦੇ ਨਹੀਂ, ਪਰ ਉਹਨਾਂ ਨੂੰ ਸਮਤਾ, ਸਹਿਨ ਸ਼ਕਤੀ, ਉਹਨਾਂ ਦੀ ਆਤਮਿਕ ਸ਼ਕਤੀ ਇੰਨੀ ਪ੍ਰਬਲ ਹੋ ਜਾਂਦੀ ਹੈ ਕਿ ਦੁੱਖ ਜਿਹੜੇ ਨੇ ਬੜੇ ਛੋਟੇ ਲੱਗਣੇ ਸ਼ੁਰੂ ਹੋ ਜਾਂਦੇ ਨੇ। ਹੁਣ ਧਿਆਨ ਦਿਓ, ਮਹਾਰਾਜ ਕਹਿੰਦੇ, ਜੋ ਤੇਰੀ ਸ਼ਰਨਾਗਤਾ ਤਿਨ ਨਾਹੀ ਭਾਰ। ਜੋ ਤੇਰੀ ਸ਼ਰਨ ਵਿੱਚ ਆ ਜਾਂਦੇ ਨੇ ਮਹਾਰਾਜ, ਉਹਨਾਂ ਦੇ ਉੱਤੇ ਕੋਈ ਭਾਰ ਨਹੀਂ ਪੈਂਦਾ। ਭਾਰ ਤੋਂ ਭਾਵ ਕੀ ਹੈ? ਮਨ ਜਦੋਂ ਗੁਰੂ ਦੀ ਸ਼ਰਨ ਵਿੱਚ ਚਲਿਆ ਜਾਵੇਗਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਵਾਸਨਾਵਾਂ ਦਾ ਮਨ ਦੇ ਉੱਤੇ ਕੋਈ ਪ੍ਰਭਾਵ ਨਹੀਂ ਪੈਂਦਾ ਫਿਰ। ਜੋ ਤੇਰੀ ਸ਼ਰਨਾਗਤਾ ਤਿਨ ਨਾਹੀ ਭਾਰ, ਫਿਰ ਉਹਨਾਂ ਦੇ ਉੱਤੇ ਕੋਈ ਭਾਰ ਨਹੀਂ ਪੈਂਦਾ। ਕਹੋ ਰਵਿਦਾਸ ਅਕਥ ਕਥਾ ਬੋ ਕਾਹੇ ਕਰੀਜੈ, ਬੋ ਕਾਹੇ ਕੀਜੈ। ਜੋ ਅਕਥ ਕਥਾ ਹੈ, ਅਗੰਮ ਹੈ, ਅਪਾਰ ਹੈ, ਬੇਅੰਤ ਹੈ, ਜੀਵਾ ਏਕ ਕਵਣ ਗੁਣ ਕਹੀਐ, ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨ ਕਿਨਹੀ ਲਹੀਐ। ਮੈਂ ਆਪਣੀ ਇੱਕ ਜੀਭ ਦੇ ਰਸਨਾ ਦੇ ਨਾਲ, ਜੀਭ ਨਾਲ, ਇਹਦੇ ਨਾਲ ਕਿੰਨਾ ਕੁ ਤੇਰੀ ਵਡਿਆਈ ਕਰ ਸਕਦਾ ਹਾਂ? ਅਖੀਰ ਤਾਂ ਮੇਰਾ ਹੈ ਨਾ, ਪਰ ਤੇਰਾ ਕੋਈ ਅਖੀਰ ਨਹੀਂ ਮਹਾਰਾਜ। ਕਹੋ ਰਵਿਦਾਸ ਅਕਥ ਕਥਾ ਬੋ ਕਾਹੇ ਕਰੀਜੈ, ਜੈਸਾ ਤੂੰ ਤੈਸਾ ਤੂੰ ਹੀ, ਕਿਆ ਉਪਮਾ ਦੀਜੈ। ਮੇਰੇ ਕੁਝ ਕਹਿਣ ਦੇ ਨਾਲ ਕੀ ਤੇਰਾ, ਨਾ ਤੇਰੀ ਵਡਿਆਈ ਵੱਧਦੀ ਹੈ, ਨਾ ਤੇਰੀ ਘਟ ਜਾਣੀ ਹੈ, ਮੇਰੇ ਕੁਝ ਅਪਸ਼ਬਦ ਸ਼ਬਦ ਕਹਿਣ ਦੇ ਨਾਲ, ਬੁਰਾ ਭਲਾ ਕਹਿਣ ਦੇ ਨਾਲ। ਇਸ ਲਈ ਭਾਗਾਂ ਵਾਲਿਓ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਫਿਰ ਚਾਹੇ ਇਹ ਜਿਹੋ ਜਿਹੀ ਮਰਜ਼ੀਆਂ ਵਿਚਾਰਾਂ ਦੇਈ ਜਾਣ, ਜਿਹੋ ਜਿਹੇ ਮਰਜ਼ੀ ਖੁਆਬ ਪੈਦਾ ਕਰੀ ਜਾਣ, ਮਨ ਨੂੰ ਸਮਝ ਹੋ ਜਾਂਦੀ ਹੈ, ਅਗਿਆਨਤਾ ਦਾ ਪਰਦਾ ਹਟ ਜਾਂਦਾ ਹੈ, ਕੂੜ ਦੀ ਜਿਹੜੀ ਪਾਲ ਹੈ ਉਹ ਦੂਰ ਹੋ ਜਾਂਦੀ ਹੈ, ਦੀਵਾਰ, ਫਿਰ ਇਹਨਾਂ ਦਾ ਕੋਈ ਪ੍ਰਭਾਵ ਨਹੀਂ ਰਹਿੰਦਾ। ਸੋ ਮਹਾਰਾਜ ਜੀ ਕਿਰਪਾ ਕਰਨ, ਆਪ ਜੀ ਵੀ ਪਰਮੇਸ਼ਵਰ ਦੀ ਬਾਣੀ ਨਾਲ ਜੁੜੋ, ਰਾਮ ਨਾਮ ਦਾ ਸਿਮਰਨ ਕਰੋ, ਫਿਰ ਉਸ ਦੇ ਕਿਰਪਾ ਸਦਕਾ ਤੁਹਾਡੇ ਜੀਵਨ ਦੇ ਵਿੱਚ ਆਉਣ ਵਾਲੀਆਂ ਹਰ ਇੱਕ ਮੁਸ਼ਕਲ, ਹਰ ਇੱਕ ਸਮੱਸਿਆਵਾਂ ਦਾ ਸਮਾਧਾਨ ਹੋ ਜਾਵੇਗਾ। ਪਾਤਸ਼ਾਹ ਜੀ ਕਿਰਪਾ ਕਰਨ, ਅੱਜ ਦੇ ਇਸ ਪਾਵਨ ਸ਼ਬਦ ਦੀ ਵਿਚਾਰ ਕਰਦੇ ਦਾਸ ਪਾਸੋਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਆਪ ਸਮੂਹ ਸਾਧ ਸੰਗਤ ਬਖਸ਼ਣ ਨੂੰ ਬਖਸ਼ ਲੈਣਾ ਭੁੱਲਾਂ ਮੇਰੀਆਂ। ਕੋਈ ਸ਼ਬਦ ਵਧੀਆ ਲੱਗਿਆ ਤਾਂ ਆਪਣੇ ਹਿਰਦੇ ਵਿੱਚ ਵਸਾਉਣ ਦਾ ਯਤਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।